ਕੁੱਲ 10 ਕਰੋੜ 74 ਲੱਖ ਰੁਪਏ ਦੇ ਇਹ ਸੜਕਾਂ ਦੇ ਜਿਹੜੇ ਕੰਮ ਨੇ, ਅੱਜ ਦੇ ਦਿਨ ਨੇ ਇਹ ਨੀਂਹ ਪੱਥਰ ਰੱਖੇ ਨੇ ਤੇ ਕੰਮ ਇਹਨਾਂ ਦੇ ਸ਼ੁਰੂ ਹੋਣ ਜਾ ਰਹੇ ਨੇ। 27 ਕਰੋੜ ਰੁਪਏ ਦੀਆਂ ਸੜਕਾਂ ਦੇ ਨੀਂਹ ਪੱਥਰ ਆ ਜਿਹੜੇ ਅਸੀਂ ਉਹ ਰੱਖਦੇ। ਤੇ ਲਹਿਰੇ ਹਲਕੇ ਨੂੰ ਮੈਂ ਇਹ ਵੀ ਕਹਿ ਸਕਦਾ ਕਿ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਕੰਮ ਨੇ ਇੱਥੇ ਸ਼ੁਰੂ ਹੋਏ ਨੇ। ਹੁਣ ਇਸੇ ਪਿੰਡ ਦੀ ਮੈਂ ਗੱਲ ਕਰ ਲਾਂ, ਇੱਥੋਂ ਪਹਿਲਾਂ ਇੱਕ ਸੜਕ ਅਸੀਂ ਬਣਾ ਕੇ ਗਏ ਤੇ ਆਹ ਜਿਹੜੀ ਸੜਕ ਮੇਨ ਆਉਂਦੀ ਹੈ ਬਖਸ਼ੀ ਵਾਲੇ ਤੋਂ, ਇਹ ਸੜਕ 18 ਫੁੱਟੀ ਦੀ ਬਹੁਤ ਵੱਡੀ ਡਿਮਾਂਡ ਇਸ ਪਿੰਡ ਦੀ, ਮੇਰੇ ਖਿਆਲ 'ਚ 20-30 ਸਾਲ ਦੀ ਡਿਮਾਂਡ ਸੀ ਤੁਹਾਡੀ। ਤੇ 18 ਫੁੱਟੀ ਤੋਂ ਬਿਨਾਂ ਹੁਣ ਕੋਈ ਗੁਜ਼ਾਰਾ ਨਹੀਂ ਹੈ। ਸੜਕ ਇੰਨੀ ਕੁ ਸੀ, ਉਹ ਲਵੋਂ ਦੀ ਮੋਟਰਸਾਈਕਲ ਨਹੀਂ ਲੰਘਦਾ ਤੇ ਅਕਸਰ ਐਕਸੀਡੈਂਟ ਹੁੰਦੇ ਰਹਿੰਦੇ ਸੀ। ਤੋ ਇਹਨਾਂ ਦੀ ਵੱਡੀ ਮੰਗ ਸੀ, ਉਹ ਵੀ 18 ਫੁੱਟੀ ਹੈ ਜਿਹੜੀ ਸਾਰੀ ਕਰ ਦਿੱਤੀ ਗਈ ਹੈ। ਪੰਜਾਬ_ਸਰਕਾਰ ਦਾ ਬਹੁਤ ਇਤਿਹਾਸਕ ਫੈਸਲਾ ਇਹ, ਜਿਹੜਾ ਅੱਜ ਤੱਕ ਨਹੀਂ ਕਦੀ ਹੋਇਆ। ਅੱਜ ਤੱਕ ਦਾ ਕੀ ਹੈ ਕਿ ਜਦੋਂ ਸੜਕ ਬਣਦੀ ਤੀ, ਸੜਕ ਟੁੱਟਣੀ ਸ਼ੁਰੂ ਹੋ ਜਾਂਦੀ ਤੀ ਤੇ ਲੋਕਾਂ ਨੂੰ ਬੜੀ ਸ਼ਿਕਾਇਤ ਰਹਿੰਦੀ ਸੀ ਕਿ ਸੜਕ ਬਣੀ ਨੂੰ ਜੀ 3 ਮਹੀਨੇ ਹੋਏ ਨੇ, ਸੜਕ ਬਣੀ ਨੂੰ 6 ਮਹੀਨੇ ਹੋਏ ਨੇ, ਸੜਕ ਟੁੱਟਣੀ ਸ਼ੁਰੂ ਹੋ ਗਈ। ਸੋ ਇਹ ਪੰਜਾਬ_ਸਰਕਾਰ ਨੇ ਬਹੁਤ ਵੱਡਾ ਫੈਸਲਾ ਕੀਤਾ ਹੈ ਕਿ ਜਿਹੜੀ ਸੜਕਾਂ ਹੁਣ 19,000 ਕਿਲੋਮੀਟਰ ਸੜਕ ਹੈ ਜਿਹੜੀ ਪੰਜਾਬ ਦੇ ਵਿੱਚ ਬਣਨ ਜਾ ਰਹੀ ਹੈ ਤੇ ਲਹਿਰੇ ਹਲਕੇ ਦੇ ਵਿੱਚ 60 ਸੜਕਾਂ ਨੇ। ਸੋ ਹੁਣ ਇਹ ਫੈਸਲਾ ਹੋਇਆ ਕਿ ਜਿਹੜੀ ਸੜਕ ਬਣ ਰਹੀ ਹੈ ਉਹ ਸੜਕ ਦੀ 5 ਸਾਲ ਤੱਕ ਦੀ ਜਿਹੜੀ ਗਰੰਟੀ ਹੈ ਉਸ ਠੇਕੇਦਾਰ ਦੀ ਹੈ ਕਿ 5 ਸਾਲ ਤੱਕ ਕਿਤੇ ਵੀ ਸੜਕ 'ਚ ਕੋਈ ਕਮੀ ਪੇਸ਼ੀ ਆਉਂਦੀ ਆ ਤਾਂ ਉਹ ਠੇਕੇਦਾਰ ਜ਼ਿੰਮੇਵਾਰ ਹੋਊਗਾ ਤੇ ਠੇਕੇਦਾਰ ਠੀਕ ਕਰਕੇ ਦੇਊਗਾ। ਅੱਜ ਸੜਕਾਂ ਦਾ ਨੀਂਹ ਪੱਥਰ ਇੱਥੇ ਰੱਖੇ ਗਏ ਨੇ। ਸੋ ਇਹਨਾਂ ਦੋਨੇ ਸੜਕਾਂ ਤੇ 73 ਲੱਖ ਰੁਪਏ ਦੇ ਕਰੀਬ ਹੈ ਜਿਹੜਾ ਉਹ ਲੱਗਣਾ ਹੈ। ਸੋ ਦੋਨੇ ਸੜਕਾਂ ਇਹ ਪਿਛਲੇ ਕਾਫੀ ਸਮੇਂ ਤੋਂ ਜਿਹੜੀਆਂ ਇਹ ਖਰਾਬ ਸੀ ਸੜਕਾਂ। ਸੋ ਅੱਜ ਇਹ ਦੋਨੇ ਸੜਕਾਂ ਦਾ ਨੀਂਹ ਪੱਥਰ ਰੱਖਿਆ ਤੇ ਛੇਤੀ ਇਹਨਾਂ ਤੇ ਕੰਮ ਹੈ ਜਿਹੜਾ ਦੀਵਾਲੀ ਤੋਂ ਤੁਰੰਤ ਬਾਅਦ ਉਹ ਸ਼ੁਰੂ ਹੋ ਜਾਣਾ।